The thing is, here is a traitor walking right by. Take a look at the face. This is what it looks like. Hello, brother. My traitor friend. Surrender, surrender. Don't worry, you'll come back. Surrender, surrender.
ਤੁਸੀਂ ਨੈਗੇਟਿਵ ਨਿਊਜ਼ ਕਹਿੰਦੇ ਹੋ, ਸਾਡੇ ਕੋਲ ਰਾਹੁਲ ਗਾਂਧੀ ਨੇ ਜੋ ਪਾਰਲੀਮੈਂਟ ਦੇ ਬਾਹਰ ਰਵਨੀਤ ਬਿੱਟੂ ਨੂੰ ਜੋ ਕਿਹਾ “traitor”, ਉਹ ਸਾਰਿਆਂ ਨੇ ਦੇਖਿਆ ਵੀ, ਉਹਦੀ ਵੀਡੀਓ ਵੀ ਚੱਲੀ ਹੈ ਔਰ ਪਾਰਲੀਮੈਂਟ ਦੇ ਵਿੱਚ ਜਾ ਰਹੇ ਸੀ। ਸਰ, ਇਸ ਵਿਸ਼ੇ ਲੈ ਕੇ ਪੂਰੇ ਦੇਸ਼ ਦੇ ਵਿੱਚ ਹੀ ਉਭਾਰ ਹੈ ਔਰ ਬਲਕਿ ਕੱਲ੍ਹ ਪ੍ਰਧਾਨ ਮੰਤਰੀ ਨੇ ਵੀ ਬੋਲਿਆ ਵੀ ਇਹ ਇੱਕ ਜਿਹੜਾ ਇੰਗਿਤ ਕਰਨਾ ਇਹ ਗਲਤ ਹੈ ਔਰ ਇੱਕ ਤੁਸੀਂ ਸਿੱਖ ਸੈਂਟੀਮੈਂਟਸ ਨਾਲ ਖੇਡਦੇ ਪਏ ਹੋ। ਸਰ, ਇਹਦੇ ਬਾਰੇ ਥੋੜ੍ਹਾ ਚਾਨਣਾ ਪਾਓ।
ਬਹੁਤ ਬਹੁਤ ਮੰਦਭਾਗਾ ਸੀਗਾ ਉਹ, ਸਤਿੰਦਰ ਜੀ, ਬਹੁਤ ਮੰਦਭਾਗਾ ਸੀਗਾ ਤੇ ਬਹੁਤ ਸਹੀ ਤਰੀਕੇ ਦੇ ਨਾਲ ਇਸ ਗੱਲ ਦਾ ਸਾਡੇ ਸਤਿਕਾਰਯੋਗ ਪ੍ਰਾਈਮ ਮਿਨਿਸਟਰ ਸ਼੍ਰੀ ਨਰਿੰਦਰ ਮੋਦੀ ਜੀ ਨੇ ਕਿਹਾ ਕਿ ਬਈ ਤੁਹਾਡੇ ਏਡੇ ਲੋਕ ਨਿਕਲ ਗਏ ਉੱਥੋਂ ਦੀ ਕਾਂਗਰਸ ਪਾਰਟੀ ਤੋਂ। ਕਦੀ ਕਦਾਰ BJP 'ਚ ਬਹੁਤ ਘੱਟ ਹੁੰਦਾ, ਪਰ ਇੱਥੋਂ ਵੀ ਕਈ ਜਾਂਦੇ ਨੇ, ਕਈ ਦੂਸਰੀਆਂ ਪਾਰਟੀਆਂ ਤੋਂ ਜਾਂਦੇ ਨੇ। ਇਸ ਤਰੀਕੇ ਦੇ ਨਾਲ ਉਹਨਾਂ ਨੂੰ, ਬਾਕੀਆਂ ਨੂੰ ਤੇ ਬੇਇੱਜ਼ਤ ਉਹਨੇ ਕੀਤਾ ਨਹੀਂ ਕਦੀ ਰਾਹੁਲ ਗਾਂਧੀ ਨੇ ਜਾਂ ਕਾਂਗਰਸ ਪਾਰਟੀ ਨੇ, ਤੇ ਬਿੱਟੂ ਨੂੰ ਕਿਉਂ ਖਾਸ ਉਹਨੇ ਫੜਿਆ ਤੇ ਬਿੱਟੂ ਨੂੰ ਕਿਉਂ ਖਾਸ ਇਸ ਤਰੀਕੇ ਨਾਲ ਬੇਇੱਜ਼ਤ ਕੀਤਾ? ਤੇ ਇਹਦੇ ਵਿੱਚ ਕੁਛ ਇੱਕ ਮਾਈਂਡਸੈਟ ਜਿਹੜੀ ਹੈ ਉਹ ਡੀਪ ਡਾਊਨ ਨਜ਼ਰ ਆਉਂਦੀ ਹੈ ਕਿ ਇਹ ਸਿੱਖ ਹੈ ਨਾ, ਇਹਨੂੰ ਫੜ ਲਓ ਤੇ ਦੂਸਰੇ ਕਿਸੇ ਨੂੰ ਨਹੀਂ ਫੜਨਾ। ਇਹ ਜਿਹੜੀ ਇਹਨਾਂ ਦੀ ਐਂਟੀ ਸਿੱਖ ਤੇ ਇਹਨਾਂ ਦੀ ਜਿਹੜੀ ਐਨੀਮੋਸਿਟੀ ਹੈਗੀ ਹੈ ਸਿੱਖਾਂ ਦੇ ਨਾਲ ਬਹੁਤ ਪੁਰਾਣੀ ਇਸ ਪਰਿਵਾਰ ਦੀ, ਉਹ ਨਜ਼ਰ ਆਉਂਦੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਨਹੀਂ ਤਾਂ ਕਿਸੇ ਹੋਰ ਨੂੰ ਵੀ ਕਹਿ ਦਿੰਦੇ। ਤੇ ਦੂਸਰੀ ਗੱਲ ਇਹ ਹੈ, ਚਲੋ ਠੀਕ ਹੈ, ਇਹ ਅਸੀਂ ਮੰਨਦੇ ਹਾਂ ਕਿ ਉਹਨਾਂ ਨੇ ਆਪਣੇ ਤਰੀਕੇ ਦੇ ਨਾਲ ਕਿਹਾ ਕਿ ਤੂੰ ਸਭ ਕਾਂਗਰਸ ਪਾਰਟੀ ਛੱਡ ਕੇ ਗਿਆ, ਪਰ ਉਹੀ ਗੱਲ ਹੈ ਜਿਹੜੀ ਪ੍ਰਾਈਮ ਮਿਨਿਸਟਰ ਨੇ ਵੀ ਕਹੀ ਹੈ, ਮੈਂ ਉਹਨੂੰ ਦੁਬਾਰਾ ਦੁਹਰਾ ਰਿਹਾ ਕਿ ਵੀ ਸਿਰਫ ਸਿੱਖ ਨੂੰ ਹੀ ਕਿਉਂ ਕਿਹਾ, ਤੇ ਤੁਹਾਡੀ ਪਾਰਟੀ ਤੋਂ ਤਾਂ ਕਈ ਹੋਰ ਨਿਕਲ ਕੇ ਗਏ ਨੇ। ਸੋ ਉਹ ਜ਼ਿਆਦਾ ਅਫਸੋਸ ਇਹ ਹੁੰਦਾ ਕਿ ਉੱਥੇ ਤਿੰਨ ਚਾਰ ਸਿੱਖ ਵੀ, ਉਹ ਰੰਧਾਵਾ ਖੜਾ ਸੀਗਾ, ਉਹਨਾਂ ਦਾ ਪ੍ਰੈਜ਼ੀਡੈਂਟ ਖੜਾ ਸੀਗਾ, ਉਹ ਕੀ ਨਾਂ ਉਹਦਾ, ਰਾਜਾ ਵੜਿੰਗ, ਤੇ ਉਹਨਾਂ ਦੇ ਸਾਹਮਣੇ ਐਸਾ ਕਹਿਤਾ, ਉਹਨਾਂ ਨੇ ਕੁਝ ਨਹੀਂ ਕੀਤਾ, ਬਹੁਤ ਮੰਦਭਾਗਾ ਹੈ।
ਪੰਜਾਬ, ਹਾਂ, ਪੰਜਾਬ ਕਾਂਗਰਸ।
ਤੇ ਦੂਸਰਾ ਦੇਖੋ, ਅਸੀਂ ਉਹੀ ਗੱਲ ਕਰਦੇ ਹਾਂ ਸਤਿੰਦਰ ਜੀ, ਲੀਡਰਸ਼ਿਪ ਦੀ ਗੱਲ ਕਰਦੇ ਰਹਿੰਦੇ ਹਾਂ। ਅਗਰ ਐਸੇ ਸਾਡੇ ਪੈਟੀ ਲੀਡਰਸ ਹੋਣਗੇ ਉਹ ਵੀ ਉਸ ਲੈਵਲ ਦੇ ਉੱਤੇ, ਤੇ ਫਿਰ ਦੇਸ਼ ਕਿੱਦਾਂ ਤਰੱਕੀ ਕਰੇਗਾ? ਤੇ ਪੰਜਾਬ ਦੇ ਅਗਰ ਐਸੇ ਲੀਡਰ ਹੋਣਗੇ ਜਿੱਦਾਂ ਰੰਧਾਵਾ ਤੇ ਵੜਿੰਗ ਹੈਗੇ ਨੇ ਉੱਥੇ ਖੜੇ ਤੇ ਸੁਣ ਰਹੇ ਨੇ ਇਸ ਤਰੀਕੇ ਨਾਲ ਬੇਇੱਜ਼ਤੀ ਹੁੰਦੇ ਹੋਏ ਆਪਣੇ ਨਾਲ ਦੇ ਇੱਕ ਸਿੱਖ ਭਰਾ ਦੀ ਜਿਹਨੇ ਪੱਗ ਬੰਨੀ ਹੋਈ ਹੈ, ਪੱਗ ਬੰਨੇ ਹੋਏ ਬੰਦੇ ਦੇ ਉੱਤੇ ਸਾਰੇ ਹੱਸ ਰਹੇ ਨੇ ਉੱਥੇ, ਹੈਂ, ਤੇ ਉਹਨਾਂ ਨੂੰ ਤੇ ਸ਼ਰਮ ਦੇ ਨਾਲ ਮਰ ਜਾਣਾ ਚਾਹੀਦਾ। ਇਹ ਹੈ ਸਾਡੀ ਲੀਡਰਸ਼ਿਪ, ਇਹ ਹੈ ਸਾਡੀ ਸੋਚ। ਐਡੇ ਕੁ ਅਸੀਂ ਇੰਟੈਲੀਜੈਂਟ ਹੈਗੇ ਆ, ਐਡੇ ਅਸੀਂ ਸਟ੍ਰੈਟੇਜਿਕ ਹੈਗੇ ਆ, ਸਾਡੇ ਵਿੱਚ ਕੋਈ ਪੇਸ਼ੈਂਸ ਹੀ ਹੈ ਨਹੀਂ, ਕੋਈ ਸਾਡੇ ਵਿੱਚ ਕੋਈ ਸੋਸ਼ਲ ਬਿਹੇਵੀਅਰ ਦਾ ਕੋਈ ਨੋਰਮ ਹੀ ਨਹੀਂ ਹੈ। ਤੇ ਜਿੱਦਾਂ ਸਕੂਲ ਦੇ ਬੁੱਲੀ ਹੁੰਦੇ ਨੇ ਨਾ, ਉਹ ਹਾਲ ਹੈ ਇਹਨਾਂ ਦਾ। ਬਹੁਤ ਮੰਦਭਾਗਾ ਸੀਗਾ ਜੋ ਉਹਨੇ ਕੀਤਾ ਰਾਹੁਲ ਗਾਂਧੀ ਨੇ। ਉਹਨੂੰ ਇਹ ਸਮਝ ਕੇ ਕਿ ਉਹਨੇ ਗਲਤ ਕੀਤਾ, ਉਹਨੂੰ ਮਾਫੀ ਮੰਗਣੀ ਚਾਹੀਦੀ ਹੈ।